ਕਿਉਂਕਿ ਜਿਹੜਾ ਗੁਰਿੰਦਰ ਢਿੱਲੋ ਆ, ਉਹਦੀ ਯਾਰੀ ਵੀ ਭਾਜਪਾ ਦੇ ਨਾਲ ਆ ਤੇ ਦੂਸਰੇ ਪਾਸੇ ਜਿਹੜਾ ਆ ਮਜੀਠੀਆ ਹੋ ਗਿਆ, ਬਾਦਲ ਪਰਿਵਾਰ ਹੋ ਗਿਆ, ਇਹਨਾਂ ਦੀ ਯਾਰੀ ਵੀ ਭਾਜਪਾ ਦੇ ਨਾਲ ਆ। ਰਾਮਪਾਲ ਦੇ ਬਾਬੇ ਘੱਟ ਸੀ ਜੇਲ੍ਹ ਦੇ ਵਿੱਚ ਆ, ਆਸਾਰਾਮ ਦੇ ਮਗਰ ਲੋਕ ਥੋੜ੍ਹੇ ਸੀ ਜੇਲ੍ਹ ਦੇ ਵਿੱਚ ਆ, ਰਾਮ ਰਹੀਮ ਗੁਰਮੀਤ ਦੇ ਮਗਰ ਕਰੋੜਾਂ ਲੋਕ ਆ ਤੇ ਉਹ ਸਨਾਰੀਆ ਜੇਲ੍ਹ ਦੇ ਵਿੱਚ ਆ, ਤੇ ਉਹ ਲੋਕ ਕੌਣ ਨੇ ਫਿਰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਫਰਜ਼ ਸਮਝਦੇ ਹੋਏ ਆਪਣਾ ਜਿਹੜਾ ਬੇਨਤੀ ਹੈ ਕਿ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਆ, ਤਾਂ ਕਿ ਜਿਹੜਾ ਅੱਜ ਆਪਾਂ ਪੋਲਾਂ ਨੇ ਇਹਨਾਂ ਨਾਲ ਖੋਲਾਂਗੇ ਠੱਗ ਬਾਬਿਆਂ ਦੀਆਂ, ਤੇ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਆਪਣੇ ਜ਼ਰੂਰ ਲਿਖਣੇ। ਇੱਕ ਕਹਾਵਤ ਨਿੱਕੇ ਹੁੰਦੇ ਸੁਣਿਆ ਕਰਦੇ ਸੀ ਬਜ਼ੁਰਗਾਂ ਤੋਂ, ਕਹਿੰਦੇ ਇੱਕ ਅੰਨਾ ਇੱਕ ਕੋਹੜੀ ਤੇ ਰੱਬ ਨੇ ਬਣਾਈ ਜੋੜੀ। ਤੇ ਅੱਜ ਰਾਧਾ ਸੁਆਮੀਆਂ ਦਾ ਰੱਬ, ਜਿਹੜੇ ਕਿ ਉਹ ਰੱਬ ਮੰਨੀ ਬੈਠੇ ਆ, ਉਹ ਠੱਗ ਬਾਬੇ ਨੂੰ, ਅਖੌਤੀ ਸਾਧ ਨੂੰ ਕਈਆਂ ਦੇ ਮਿਰਚਾਂ ਲੱਗਦੀਆਂ, ਲੱਗਣ ਦੇ, ਆਪਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਦੇਹ ਧਾਰੀ ਚਾਹੇ ਕੋਈ ਮਰਜ਼ੀ ਆ, ਉਹ ਚਾਹੇ ਸਰਸੇ ਵਾਲਾ ਗਾ, ਚਾਹੇ ਭਨਿਆਰੇ ਵਾਲਾ ਗਾ ਬਿੱਜੂ, ਉਹ ਤਾਂ ਹੁਣ ਮਰ ਮੁੱਕ ਗਿਆ, ਤੇ ਨੂਰ ਮਹਿਲਾ ਵਾਲਾ ਵੀ ਜਿਹੜਾ ਫਰਿੱਜ 'ਚ ਲਾਇਆ ਪਿਆ, ਉਹਨੂੰ ਮਚਾਉਣ ਦਾ ਨਾਂ ਹੀ ਨਹੀਂ ਲੈਂਦੀ ਸਰਕਾਰ, ਡਿਸੀਜਨ ਕਿਉਂ ਨਹੀਂ ਲੈਂਦੀ? ਤਾਂ ਸੌਦੇ ਸਾਧ ਵਾਲਾ ਹੋ ਗਿਆ ਇੱਕ, ਆ ਬਿਆਸ ਵਾਲਾ ਹੋ ਗਿਆ, ਤੇ ਪੰਜ ਸੱਤ ਜਾਣੇ ਹੋਰ ਢੋਂਗੀ ਬਾਬੇ ਆ ਜਿਹੜੇ ਆਸਾਰਾਮ ਵਰਗੇ ਤਾਂ ਜੇਲ੍ਹਾਂ ਦੇ ਵਿੱਚ ਹੀ ਆ, ਆਸਾਰਾਮ ਆ, ਰਾਮਪਾਲ ਆ, ਤੇ ਪਰ ਅੱਜ ਉਹਨਾਂ ਦੇ ਜਿਹੜੇ ਸਾਧ ਦੇ ਚੇਲੜੇ ਆ ਪਿੰਡਾਂ ਦੇ ਵਿੱਚ ਕਹਿੰਦੇ ਫਿਰਦੇ ਆ ਕਿ ਸਾਡੇ ਬਾਬੇ ਦਾ ਨਾਮ ਲਓ ਜੀ, ਕਹਿੰਦੇ ਸਾਡਾ ਬਾਬਾ ਤਾਂ ਕਹਿੰਦੇ ਜੇਲ੍ਹ ਵਿੱਚ ਜੇਲ੍ਹ ਵਾਲਿਆਂ ਨੂੰ ਤਾਰਨ ਗਿਆ। ਸ਼ਰਮ ਦਾ ਘਾਟਾ ਇਹਨਾਂ ਕੋਲੇ, ਸ਼ਰਮ ਹਯਾ ਹੈ ਨਹੀਂ ਇਹਨਾਂ ਦੇ ਕੋਲੇ। ਹੁਣ ਮੈਂ ਤੁਹਾਨੂੰ ਕੀ ਗੱਲਾਂ ਕਹਾਂ ਇਹਨਾਂ ਦੀਆਂ। ਤੇ ਜਿਹੜਾ ਹੁਣ ਰਾਧਾ ਸੁਆਮੀਆਂ ਦਾ ਰੱਬ ਆ, ਉਹ ਹੁਣ ਮਜੀਠੀਆ ਤਸਕਰ ਜਿਹੜਾ ਜੇਲ੍ਹ ਦੇ ਵਿੱਚ ਆ, ਚਿੱਟੇ ਦਾ ਵਪਾਰੀ, ਆਮਦਨ ਤੋਂ ਵੱਧ ਬੇਸ਼ੱਕ ਹੁਣ ਸਰੋਤ ਦੇ ਜਿਹੜਾ ਨੂੰ ਲੈ ਕੇ ਉਹ ਕੈਦ ਆ, ਪਰ ਹੁਣ ਇਹ ਕਿਹਾ ਜਾ ਰਿਹਾ ਸੀ ਕਿ ਉਹਦੇ ਉੱਪਰ ਭਗਵੰਤ ਮਾਨ ਜਿਹੜਾ ਐਨ ਡੀ ਪੀ ਐਸ ਦਾ ਐਕਟ ਜਿਹੜਾ ਡਰੱਗ ਦੇ ਧੰਦੇ ਦੇ ਵਿੱਚ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ। ਹੁਣ ਦੇਖਦੇ ਆ ਕਿ ਇਹ ਸੱਚਾਈ ਕਿੰਨੀ ਕੁ ਆ, ਪਰ ਲੱਗਦਾ ਕਿ ਹੁਣ ਕੁਝ ਬਦਲ ਗਿਆ, ਕਿਉਂਕਿ ਜਿਹੜਾ ਗੁਰਿੰਦਰ ਢਿੱਲੋ ਆ, ਉਹਦੀ ਯਾਰੀ ਵੀ ਭਾਜਪਾ ਦੇ ਨਾਲ ਆ ਤੇ ਦੂਸਰੇ ਪਾਸੇ ਜਿਹੜਾ ਆ ਮਜੀਠੀਆ ਹੋ ਗਿਆ, ਬਾਦਲ ਪਰਿਵਾਰ ਹੋ ਗਿਆ, ਇਹਨਾਂ ਦੀ ਯਾਰੀ ਵੀ ਭਾਜਪਾ ਦੇ ਨਾਲ ਆ। ਹੁਣ ਭਾਜਪਾ ਦੀ ਘੁਰਕੀ ਤੋਂ ਜਿਹੜਾ ਭਗਵੰਤ ਮਾਨ ਕਿਵੇਂ ਡਰੂਗਾ ਤੇ ਇਹਨਾਂ ਨੂੰ ਮਜੀਠੀਆ ਜੇਲ੍ਹ ਦੇ ਵਿੱਚ ਛੱਡਣਾ ਪਊਗਾ। ਕਿ ਇੱਕ ਤੁਸੀਂ ਇਹ ਦੇਖੋ ਇੱਕ ਉਹ ਗੁਰਿੰਦਰ ਸਾਧ ਆ ਜਿਹੜਾ ਸਾਡਾ ਤੀਹ ਤੀਹ ਸਾਲਾਂ ਤੋਂ, ਬੱਤੀ ਬੱਤੀ ਸਾਲਾਂ ਤੋਂ ਸਜ਼ਾ 'ਚ ਬੰਦ ਆ ਸਿੰਘ, ਉਹਨਾਂ ਦੇ ਜਿਹੜਾ ਹੱਕ ਦੇ ਵਿੱਚ ਕਦੇ ਇੱਕ ਸ਼ਬਦ ਮੂੰਹ ਚੋਂ ਕੱਢਿਆ ਹੋਵੇ ਜਾਂ ਉਹਨਾਂ ਨੂੰ ਕਦੇ ਮਿਲਣ ਦੀ ਇੱਛਾ ਪ੍ਰਗਟਾਈ ਹੋਵੇ, ਪਰ ਨਹੀਂ। ਕਹਿੰਦੇ ਹੁੰਦੇ ਆ, ਜਿਹੋ ਜਿਹੀ ਕੋਕੋ ਉਹੋ ਜਿਹੇ ਉਹਦੇ ਬੱਚੇ। ਹੁਣ ਜਿਹੋ ਜਿਹਾ ਬੰਦਾ ਆਪ ਹੁੰਦਾ, ਫਿਰ ਉਹੋ ਜਿਹਿਆਂ ਨੂੰ ਜਿਹੜਾ ਮੁਲਾਕਾਤਾਂ ਕਰਦਾ ਗਾ। ਤੇ ਬੇਸ਼ੱਕ ਉਹਦੇ ਉੱਪਰ ਜਿਹੜਾ ਬਿਆਸ ਦੇ ਜਿਹੜਾ ਗੁਰਿੰਦਰ ਸਿੰਘ ਆ ਢਿੱਲੋਂ ਆ, ਉਹਦੇ ਉੱਤੇ ਬਲਦੇਵ ਸਿੰਘ ਸਿਰਸਾ ਨੇ ਬੜੇ ਜਿਹੜੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੇ ਕਿਸਾਨਾਂ ਦੀ ਜ਼ਮੀਨ ਦੱਬੀ ਆ। ਬਲਦੇਵ ਸਿੰਘ ਸਿਰਸਾ ਨੇ ਇੱਥੋਂ ਤੱਕ ਕਿਹਾ ਕਿ ਜਿਹੜੇ ਹੜ੍ਹਾਂ ਦੇ ਪਾਣੀ ਆਏ ਆ, ਜੇਕਰ ਇਹ ਬਿਆਸ ਵਾਲਾ ਢਿੱਲੋਂ ਬੰਨ੍ਹ ਨਾ ਬੰਨ੍ਹਦਾ ਆਪਣੇ ਡੇਰੇ ਵਾਲਾ, ਤਾਂ ਪੰਜਾਬ ਦਾ ਅੱਧਾ ਹਿੱਸਾ ਜਿਹੜਾ ਮਾਝਾ ਏਰੀਆ ਜਿਹੜਾ ਬਚ ਜਾਣਾ ਸੀ ਤੇ ਉਹਦਾ ਜੇ ਪਾਣੀ ਉਹ ਉੱਧਰ ਨੂੰ ਚਲਿਆ ਜਾਣਾ ਸੀ। ਤੇ ਪਰ ਸਾਡੇ ਅੱਜ ਅੰਨ੍ਹੇ ਭਗਤ ਤੇ ਸਾਡੇ ਉਹ ਕਿੱਥੇ ਹਟਦੀਆਂ ਨੇ ਫਿਰ। ਦੀਪ ਸਿੱਧੂ ਨੇ ਕਿਹਾ ਤਾਂ ਹੈਗਾ ਸੀ, ਕਹਿੰਦਾ ਭੇਡਾਂ ਮੰਨੀਆਂ ਜਾ ਸਕਦੀਆਂ ਨੇ ਪਰ ਸਮਝਾਈਆਂ ਨਹੀਂ। ਉਹੀ ਹਾਲ ਅੱਜ ਭਾਈ ਇਹਨਾਂ ਸਾਰਿਆਂ ਜਿਹੜੇ ਜਿਹੜੇ ਜਿੰਨੇ ਵੀ ਆ ਆ ਠੱਗ ਬਾਗੇ ਤੁਰੇ ਫਿਰਦੇ ਆ, ਕੋਈ ਛੋਟਾ ਬਾਬਾ, ਕੋਈ ਵੱਡਾ ਬਾਬਾ ਹੈ, ਸਾਰਿਆਂ ਦੀ ਕਹਾਣੀ ਇੱਕੋ ਜੁੱਕੀ ਆ। ਤੇ ਸਾਰਿਆਂ ਤੇ ਜਿਹੜਾ ਜੋ ਕੁਛ ਤੁਹਾਨੂੰ ਪਤਾ ਹੀ ਆ, ਮੀਡੀਆ ਦੇ ਵਿੱਚ ਰਿਪੋਰਟਾਂ ਦੇ ਸਾਹਮਣੇ ਆਉਂਦੀਆਂ ਨੇ ਖਬਰਾਂ, ਤੁਸੀਂ ਸਾਰੇ ਸੁਣਦੇ ਹੋ। ਹੁਣ ਗੱਲ ਕਰਨ ਲੱਗਿਆ ਮਜੀਠੀਏ ਦੀ। ਮਜੀਠੀਆ ਬੇਸ਼ੱਕ ਜੇਲ੍ਹ ਦੇ ਵਿੱਚ ਆ ਬੰਦ ਸੀ ਤੇ ਬੰਦ ਹੈਗਾ, ਤੇ ਬਾਹਰ ਕਦੋਂ ਆਊਗਾ? ਤੇ ਮਜੀਠੀਆ ਲੱਗਦਾ ਕਿ ਹੁਣ ਜਿਸ ਤਰ੍ਹਾਂ ਕਹਿ ਕਿਹਾ ਜਾ ਰਿਹਾ ਸੀ ਪਹਿਲਾਂ ਕਿ ਲੰਬਾ ਸਮਾਂ ਜਿਹੜਾ ਉਹਨੂੰ ਜੇਲ੍ਹ ਦੇ ਵਿੱਚ ਕੱਟਣਾ ਪਊਗਾ, ਪਰ ਹੁਣ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਹਿਣਾ ਕਿ ਹੁਣ ਉਹਦਾ ਰੱਬ ਉਹਨੂੰ ਮਿਲ ਗਿਆ, ਮਜੀਠੀਏ ਨੂੰ ਉਹਦਾ ਗੁਰਿੰਦਰ ਢਿੱਲੋਂ ਰੱਬ ਮਿਲ ਗਿਆ, ਸਤਸੰਗ ਉਹਦੇ ਨਾਲ ਕਰੇ ਆਇਆ। ਉਹਨੂੰ ਜਿਹੜਾ ਕੋਈ ਉੱਥੋਂ ਮੰਤਰ ਮੂਤਰ ਦੇਣਾ ਸੀ ਮਜੀਠੀਏ ਨੂੰ, ਉਹ ਮੰਤਰ ਪੜ੍ਹਾ ਆਇਆ ਆ। ਤੇ ਮਜੀਠੀਆ ਲੱਗਦਾ ਕਿ ਹੁਣ ਜਲਦੀ ਜਿਹੜਾ ਉਹ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਊਗਾ, ਕਿਉਂਕਿ ਫਿਰ ਚੰਗੇ ਕੰਮ ਕਰਕੇ ਗਿਆ ਸੀ, ਫਿਰ ਚੰਗੇ ਕੰਮ ਆ ਕੇ ਬਾਹਰ ਕਰਨੇ ਆ। ਇਸ ਕਰਕੇ ਗੁਰਵਿੰਦਰ ਢਿੱਲੋਂ ਨੂੰ ਵੀ ਲੋੜ ਪਈ ਆ, ਚੰਗੇ ਬੰਦਿਆਂ ਦੀ ਲੋੜ ਪੈਂਦੀ ਆ ਜੇਲ੍ਹਾਂ ਦੇ ਵਿੱਚ ਮੁਲਾਕਾਤ ਕਰਨ ਦੀ। ਤੇ ਭਾਈ ਗੁਰਵਿੰਦਰ ਢਿੱਲੋਂ ਨੂੰ ਚਾਹੀਦਾ ਕਿ ਭਾਈ ਮਜੀਠੀਏ ਵਰਗੇ ਨੂੰ ਆਪਣੇ ਡੇਰੇ ਦੇ ਵਿੱਚ ਆ ਕਾਰਜਕਾਰੀ ਪ੍ਰਧਾਨ ਲਾ ਦੇ ਜਾਂ ਕੋਈ ਹੋਰ ਲਾ ਦੇ, ਇਸ ਤਰ੍ਹਾਂ ਕੰਮ ਕਰ ਲੈ ਜਿਸ ਤਰ੍ਹਾਂ ਭਗਵੰਤ ਮਾਨ ਨੇ ਕਿਹਾ ਸੀ ਹਰਸਿਮਰਤ ਨੂੰ ਕਿ ਚੌਂਕੀਆਂ ਲਾਉਣ ਲੱਗ ਪਵੇ ਤਾਂ ਬੜਾ ਬਖੇੜਾ ਖੜ੍ਹਾ ਹੋਇਆ, ਬੜਾ ਤੂੰ ਤੂੰ ਮੈਂ ਹੋਈ ਜੀ, ਐਂ ਕਹਿਤਾ ਭਗਵੰਤ ਮਾਨ ਨੇ, ਫਲਾਨਾ ਕਹਿਤਾ, ਜਾਣੀ ਕਿ ਭਰ ਲਵਾ ਗਈ।
ਤੇ ਅੱਜ ਸਾਡੀਆਂ ਅੱਧੀਆਂ ਪੰਜਾਬ ਦੀਆਂ ਔਰਤਾਂ ਨੇ ਜਿਹੜੀਆਂ ਉਹ ਚੌਂਕੀਆਂ ਲਾਉਂਦੀਆਂ ਨੇ, ਇਹ ਫਿਰ ਫਿਰ ਕੀ ਹੋ ਗਿਆ ਜੇ ਇਹ ਲਾ ਲੂਗੀ? ਇਸ ਕਰਕੇ ਜਿਹੜਾ ਅੱਜ ਮਜੀਠੀਏ ਦਾ ਹਾਲ ਸੀ ਜੇਲ੍ਹ ਦੇ ਵਿੱਚ, ਉਹ ਥੋੜ੍ਹਾ ਜਿਹਾ ਲੱਗਦਾ ਕਿ ਹੁਣ ਉਹਨੇ ਆਪਣੇ ਬੰਦੇ, ਜਾਣੀ ਕਿ ਜਿਨ੍ਹਾਂ ਤੋਂ ਉਹਨੂੰ ਡਰ ਲੱਗਦਾ ਸੀ ਮਜੀਠੀਏ ਨੂੰ, ਤੇ ਉਹਨਾਂ ਦੀ ਸਪੋਰਟ ਕਰਤੀ ਕਿ ਭਾਈ ਮਜੀਠੀਆ ਤੂੰ ਡਰ ਨਾ, ਜੇਲ੍ਹ ਦੇ ਵਿੱਚ ਤੈਨੂੰ ਕੁਛ ਹੋਣ ਨਹੀਂ ਵਾਲਾ, ਤੈਨੂੰ ਕੋਈ ਸੱਪ ਨਹੀਂ ਸੁੰਘਣ ਵਾਲਾ, ਤੂੰ ਜਿਹੜੇ ਪਾਪ ਕੀਤੇ ਆ ਉਹ ਤੇਰੇ ਪਾਪ ਪਰਮਾਤਮਾ ਨੇ ਜੋ ਕੁਝ ਕਰਨਾ ਗਾ, ਤੂੰ ਇੱਥੇ ਅਦਾਲਤਾਂ ਤੋਂ ਬਚ ਸਕਦਾ ਗਾ ਪਰ ਰੱਬ ਦੀ ਅਦਾਲਤ ਤੋਂ ਨਹੀਂ ਬਚ ਸਕਦਾ। ਤੂੰ ਜਿਹੜਾ ਕਿ ਗੁਰਿੰਦਰ ਢਿੱਲੋ ਵਰਗੇ ਦੀਆਂ ਅਦਾਲਤਾਂ ਦੇ ਵਿੱਚੋਂ ਬਚ ਸਕਦਾ ਗਾ। ਇਹ ਉਹ ਬਾਬੇ ਨੇ ਜਿਹੜੇ ਕਿ ਰੱਬ ਦਿਖਾਉਂਦੇ ਫਿਰਦੇ ਆ ਲੋਕਾਂ ਨੂੰ, ਤੇ ਮੂਰਖ ਅੰਨੇ ਹੋ ਕੇ ਇਹਨਾਂ ਦੇ ਮਗਰ ਮਗਰ ਤੁਰੇ ਫਿਰਦੇ ਆ। ਇੱਕ ਕਹਿੰਦਾ ਜੀ ਇੰਨੇ ਬੰਦੇ ਤੂੰ ਮਗਰ ਲਾ ਕੇ ਦਿਖਾ ਜਿੰਨੇ ਗੁਰਵਿੰਦਰ ਬਾਬੇ ਨੇ ਲਾਏ ਆ। ਬਥੇਰਾ ਮਗਰ ਪਿੱਛੇ ਪਿੱਛੇ ਫਿਰਦੇ ਰਹਿੰਦੇ ਆ। ਦੱਸੋ ਕਿਹਦੇ ਰਾਮਪਾਲ ਦੇ ਬਾਬੇ ਘੱਟ ਸੀ ਜੇਲ੍ਹ ਦੇ ਵਿੱਚ ਆ? ਆਸਾਰਾਮ ਦੇ ਮਗਰ ਲੋਕ ਥੋੜ੍ਹੇ ਸੀ ਜੇਲ੍ਹ ਦੇ ਵਿੱਚ ਆ? ਰਾਮ ਰਹੀਮ ਗੁਰਮੀਤ ਦੇ ਮਗਰ ਕਰੋੜਾਂ ਲੋਕ ਆ ਤੇ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਆ। ਤੇ ਉਹ ਲੋਕ ਕੌਣ ਨੇ ਫਿਰ? ਕਿ ਉਹਨਾਂ ਬਾਬਿਆਂ ਦੇ ਵਿੱਚ ਤੇ ਤੁਹਾਡੇ ਬਾਬੇ ਦੇ ਵਿੱਚ ਕੀ ਫਰਕ ਆ? ਜਾਂ ਤਾਂ ਇਹ ਕਹਿ ਦਿਓ ਕਿ ਭਾਈ ਉਹ ਉਹਨਾਂ ਲੋਕਾਂ ਨੂੰ ਤੁਹਾਡਾ ਬਾਬਾ ਮਗਰ ਲਾ ਲੇ, ਫਿਰ ਫਿਰ ਅਸੀਂ ਮੰਨ ਜਾਂਗੇ ਕਿ ਭਾਈ ਤੁਹਾਡੇ ਬਾਬੇ ਨੇ ਜਿਹੜਾ ਗੁਰਿੰਦਰ ਢਿੱਲੋਂ ਨੇ ਜਿਹੜਾ ਸੁਨਿਆਰੀਆ ਜੇਲ੍ਹ ਦੇ ਵਿੱਚ ਬੈਠਾ ਜਿਹੜਾ ਸਾਧ, ਉਹਦੇ ਸਾਰੇ ਚੇਲੇ ਚਾਟੜੇ ਸਾਰੇ ਆਪਣੇ ਮਗਰ ਲਾ ਲਏ ਤੇ ਉਹ ਕਹਿੰਦਾ ਜੀ ਮੈਂ ਰੱਬ ਆ ਵੱਡਾ, ਉਹ ਛੋਟਾ ਰੱਬ ਆ, ਤੇ ਫਿਰ ਤੁਹਾਨੂੰ ਭਾਈ ਮੰਨ ਜਾਵਾਂਗੇ, ਫਿਰ ਅਸੀਂ ਕਹਿ ਦੇਵਾਂਗੇ। ਇਹ ਧਮਕੀਆਂ ਤਾਂ ਤੁਸੀਂ ਜਿਹੜੀ ਆ ਮਸਕੀਨ ਦੀ ਇੱਕ ਮੈਂ ਕਥਾ ਸੁਣੀ ਤੇ ਇਹ ਧਮਕੀਆਂ ਤਾਂ ਮਸਕੀਨ ਨੂੰ ਵੀ ਦਿੱਤੀਆਂ ਤੁਸੀਂ। ਸੰਤ ਬਾਬਾ ਮਸਕੀਨ ਹੋਇਆ, ਇੱਕ ਧਾਰਮਿਕ ਬੜਾ ਇੱਕ ਪ੍ਰਚਾਰਕ ਹੋਏ ਨੇ, ਉੱਘੇ ਪ੍ਰਚਾਰਕ ਬੜੇ ਸੁਲਝੇ ਹੋਏ। ਇਹ ਧਮਕੀਆਂ ਤੁਹਾਡੇ ਡੇਰੇ ਵੱਲੋਂ ਗੁਰਿੰਦਰ ਢਿੱਲੋਂ ਵੱਲੋਂ ਜਿਉਂਦੇ ਜੀ ਮਸਕੀਨ ਨੂੰ ਵੀ ਦਿੱਤੀਆਂ ਸੀ ਤੇ ਧਮਕੀਆਂ ਤੁਸੀਂ ਸਾਰਿਆਂ ਨੂੰ ਦਿੰਦੇ ਹੋ। ਜੋ ਤੁਸੀਂ ਇਹ ਇਹ ਅਡੰਬਰ ਰਚਿਆਗਾ, ਇਹ ਸਾਰੇ ਜਿਹੜੇ ਸਿੱਖ ਲੋਕ ਨੇ ਜਿਹੜੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਉਹ ਤਾਂ ਜਾਣਦੇ ਆ, ਜਿਹੜੇ ਅੰਧੇ ਭਗਤ ਆ ਭਾਈ ਤੁਹਾਡੀਆਂ ਭੇਡਾਂ ਨੇ, ਜਿਹੜੇ ਮਰਜ਼ੀ ਹੱਕੀ ਫਿਰੋ ਕੀ ਫਰਕ ਪੈਂਦਾਗਾ। ਆ ਅੱਧੀ ਦੁਨੀਆ ਜਿਹੜੀ ਮਗਰ ਤੁਹਾਡੇ ਸਿਆਸਤਦਾਨਾਂ ਨੇ ਲਾਈ ਆ, ਕੁਝ ਕਲਾਕਾਰਾਂ ਨੇ ਲਾਈ ਆ, ਕੁਝ ਕਲਾਕਾਰ ਤੁਹਾਡੇ ਡੇਰਿਆਂ ਦੇ ਵਿੱਚ ਨੱਕ ਰਗੜਦੇ ਆ, ਕੁਝ ਲੀਡਰ ਜਾ ਕੇ ਨੱਕ ਰਗੜਦੇ ਆ, ਕੁਝ ਨਹੀਂ ਸਾਰੇ ਲਾ ਲਾ, ਕੁਝ ਕੁ ਛੱਡ ਲੈਂਦੇ, ਇੱਕ ਦੋ ਦੁੱਕਾ ਹੋ ਸਕਦਾ, ਬਾਕੀ ਸਾਰੇ ਨੱਕ ਰਗੜਦੇ ਆ।
ਇਹੀ ਕਲਾਕਾਰਾਂ ਦਾ ਹਾਲ ਆ। ਉਹੀ ਬਿਆਸ ਵਾਲੇ ਦਾ ਸਦੀਕ ਵਰਗੇ, ਮੁਹੰਮਦ ਸਦੀਕ ਵਰਗੇ ਸਾਰੇ ਬਿਆਸ ਵਾਲੇ ਇਹਦੇ ਸਰਸੇ ਵਾਲੇ ਦੇ ਜਿਹੜਾ ਸਾਧ ਦੇ ਬਲਾਤਕਾਰੀ ਦੇ ਤੁਰੇ ਫਿਰਦੇ ਸੀ, ਤੇ ਉਹੀ ਲੀਡਰ ਹੁਣ ਕਦੇ ਨਕੋਦਰ ਡੇ- ਡੇਰੇ ਤੇ ਤੁਰੇ ਫਿਰਦੇ ਆ, ਲਾਡੀ ਸਾਧ ਦੇ ਆ, ਗੁਰਦਾਸ ਮਾਨ ਵਰਗੇ, ਜਿਨ੍ਹਾਂ ਨੇ ਕਿ ਬੇੜਾ ਪੰਜਾਬ ਦਾ ਗਰਕ ਕੀਤਾ। ਹੁੱਕਾ ਪੀ ਪੀ ਕੇ ਸਾਰਾ ਅੱਧਾ ਪੰਜਾਬ ਹੁੱਕਿਆਂ ਤੇ ਲਾ ਦਿੱਤਾ, ਅੱਧਾ ਪੰਜਾਬ ਨੂੰ ਚਿਲਮਾਂ ਪੀਣ ਲਾ ਦਿੱਤਾ। ਆ ਲਾਡੀ ਸਾਧ ਦੇ ਜਿਹੜੇ ਕਾਰੇ ਆ, ਤੁਸੀਂ ਵੇਖੇ ਆ ਕਿ ਸਿਗਰਟਾਂ ਫੜ ਕੇ ਚਾਰ ਚਾਰ ਜਿਹੜੀ ਆ ਸੂਟੇ ਲਾਉਂਦਾ ਸੀ, ਤੇ ਗੁਰਦਾਸ ਮਾਨ ਉੱਥੇ ਜਿਹੜਾ ਕੁਲਦੀਪ ਮਾਨ ਹੋ ਗਿਆ, ਗੁਰਦਾਸ ਮਾਨ ਹੋ ਗਿਆ, ਸੁਰਿੰਦਰ ਸਿੰਧਾ ਹੋ ਗਿਆ, ਇਹ ਸਾਰੇ ਜਿਹੜੇ ਇੱਕ ਟੋਲੀ ਸੀ ਇਹਨਾਂ ਦੀ, ਮੁਹੰਮਦ ਸਦੀਕ ਹੋ ਗਿਆ, ਸਾਰੇ ਉਹਦੀ ਪੈਰੀਂ ਜਾ ਜਾ ਕੇ ਲਿਟਦੇ ਸੀ। ਤੇ ਉਹੀ ਹਾਲ ਅੱਜ ਇਹਨਾਂ ਬਾਦਲ ਕੇ ਲਾਣੇ ਦਾ। ਇਹਨਾਂ ਨੇ ਵੀ ਕੋਈ ਰੱਬ ਬਾਬਾ ਜਿਹੜਾ ਆਪਣੇ ਆਪ ਨੂੰ ਰੱਬ ਕਹਾਉਂਦਾ ਹੋਵੇ, ਕੋਈ ਸਾਧ ਛੱਡਿਆ ਹੋਵੇ ਤਾਂ ਦੱਸ ਦਿਓ ਭਾਈ, ਇਹਨਾਂ ਨੂੰ ਦੱਸ ਪਾ ਦਿਓ। ਕਈ ਵਾਰੀ ਕੋਈ ਲੁਕਿਆ ਛੁਪਿਆ ਰਹਿ ਜਾਂਦਾ, ਕੋਈ ਪੀਲੀਆਂ ਵੰਗਾਂ 'ਚ, ਕੋਈ ਫਲਾਨੀਆਂ ਵੰਗਾਂ 'ਚ, ਕੋਈ ਰਾਜਸਥਾਨ 'ਚ, ਕੋਈ ਯੂਪੀ 'ਚ, ਕੋਈ ਬਿਹਾਰ 'ਚ, ਕੋਈ ਉੱਤਰਾਖੰਡ 'ਚ, ਜਾਂ ਕਿਤੇ ਵੀ ਬਾਬਾ ਲੁਕਿਆ ਬੈਠਾ ਹੋਵੇ ਦੱਸ ਦਿਓ। ਬਾਦਲ ਕੇ ਨੂੰ ਦੱਸ ਪਾ ਦਿਓ। ਬੀਬਾ ਹਰਸਿਮਰਤ ਜਾਣ ਲੱਗੀ ਥੋੜ੍ਹੀ ਜਿਹੀ ਖੇਚਲ ਘੱਟ ਹੀ ਕਰਦੀ ਆ, ਮਿੰਟ ਮਾਰਦੀ ਆ। ਮਜੀਠੀਆ ਵੀ ਜਿਹੜਾ ਸਿਰ ਸਿੱਟ ਕੇ ਬਹਿ ਜਾਂਦਾ ਗਾ ਸੁੱਤਰ ਮੁਰਗੇ ਵਾਂਗੂ, ਤੇ ਸੁਖਬੀਰ ਬਾਦਲ ਵੀ, ਤੇ ਜਾਣੀ ਕਿ ਸਾਰਾ ਟੋਲੇ ਲਾ ਲਈ ਆਪਾਂ, ਬਾਦਲ ਕਾ ਜਿਹੜਾ ਸਾਰਾ ਟੋਲਾ ਜਿਹੜਾ ਲਾਣਾ ਆਪਾਂ ਕਹਿ ਲਈਏ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਗਾ। ਤੇ ਇਸ ਕਰਕੇ ਜਿਹੜੀ ਇਹ ਗੱਲਾਂ ਕਰਨੀਆਂ ਤੁਹਾਡੇ ਨਾਲ ਜ਼ਰੂਰੀ ਸੀ ਕਿ ਅੱਜ ਹੁਣ ਇਹਨਾਂ ਨੂੰ ਡੇਰੇ ਵਾਲਿਆਂ ਦਾ ਜਿਹੜਾ ਰਾਧੇ ਸਵਾਮੀ ਵਾਲਿਆਂ ਦਾ ਰੱਬ ਆ ਜਿਹੜਾ, ਉਹ ਹੁਣ ਮਜੀਠੀ ਨੂੰ ਬਚਾਊਗਾ। ਦੇਖਦੇ ਭਾਈ ਮਜੀਠੀਆ ਬਚਦਾ ਗਾ, ਇਸ ਅਦਾਲਤ ਤੋਂ ਬਚ ਸਕਦਾ ਗਾ, ਪਰ ਪ੍ਰਮਾਤਮਾ ਦੀ ਅਦਾਲਤ ਤੋਂ ਨਹੀਂ ਬਚ ਸਕਦਾ। ਇਹ ਗੁਰਿੰਦਰ ਢਿੱਲੋਂ ਵਰਗੇ ਬਚਾ ਸਕਦੇ ਆ, ਉਹਨੂੰ ਕਢਾ ਸਕਦੇ, ਉਹਨਾਂ ਕੋਲੇ ਪਾਵਰ ਆ, ਉਹਨਾਂ ਦੇ ਸੈਂਟਰ ਦਾ ਹੱਥ ਆ ਉਹਨਾਂ ਉੱਤੇ, ਉਹਨਾਂ ਉੱਤੇ, ਕਿਉਂਕਿ ਵੋਟਾਂ ਵੋਟ ਰਾਜ ਆ। ਤੇ ਇਸ ਕਰਕੇ ਜਿਹੜਾ ਵੀਡੀਓ ਲੰਬੀ ਹੁੰਦੀ ਆ, ਫਿਰ ਅਗਲੀ ਵੀਡੀਓ ਸੁਣਾ ਦਾਂਗੇ ਤੁਹਾਨੂੰ। ਤੇ ਕਮੈਂਟ ਜ਼ਰੂਰ ਕਰਨੇ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।